ਉਸ ਤੋਂ ਬਾਅਦ ਮੈਂ ਆਪਣਾ ਮਾਰਕੀਟ ਲਈ ਬਾਹਰ ਆ ਗਈ ਸੀ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਿਊ ਆਪਣਾ ਸ਼ਿਫਟ ਹੋਈ ਸੀਗੀ, ਹੈ ਨਾ, ਤਾਂ ਕਾਫੀ ਸਾਰਾ ਸਮਾਨ ਸੀ ਜਿਸ ਦੀ
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਟੂ my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ,
ਨਹੀਂ, ਮੈਨੂੰ ਇੱਕ ਗੱਲ ਦੱਸ ਵੀ ਤੇਰੀ ਹਿੰਮਤ ਕਿਵੇਂ ਹੋ ਗਈ ਵਲੌਗ ਬਣਾਉਣ ਦੀ? ਤੇਰੇ 'ਚ ਇੰਨੀ ਹਿੰਮਤ ਆਉਂਦੀ ਕਿੱਥੋਂ ਆ? ਕਿੱਥੋਂ ਤੇਰੇ 'ਚ ਇੰਨਾ ਹੌਸਲਾ ਆਉਂਦਾ ਵੀ ਹਾਂ ਮੈਂ ਅੱਜ ਵਲੌਗ ਬਣਾ ਕੇ ਅਪਲੋਡ ਕਰਾਂ? ਇੱਕ ਵਾਰ ਨਹੀਂ, ਦੋ ਵਾਰ ਨਹੀਂ, ਪੰਜਵੀਂ ਵਾਰ ਭੱਜ ਗਈ ਆ ਤੂੰ, ਤੇ ਤੇਰੇ 'ਚ ਇੰਨੀ ਹਿੰਮਤ ਕਿਵੇਂ ਆਉਂਦੀ ਆ? ਵੀ ਸ਼ਰਮ ਦੇ ਮਾਰੀ ਡੁੱਬ ਨਹੀਂ ਗਈ ਕਿ ਤੂੰ ਵੀ ਹਾਂ ਇੰਨੇ ਵਾਰ ਮੈਂ ਆਹ ਕਾਂਡ ਕਰਤਾ ਤੇ ਫਿਰ ਵਲੌਗ ਬਣਾ ਕੇ ਦਿਖਾਈ ਜਾਂਦੀ ਆ ਲੋਕਾਂ ਨੂੰ ਵੀ ਹਾਂ ਮੈਂ ਇੱਥੇ ਫਿਰਦੀ ਆ, ਕੁਛ ਕਰੀ ਜਾਂਦੀ ਆ।
ਰੂਮ ਦੀ ਆਪਾਂ ਕਰਨੀ ਕਹਿੰਦੇ ਸਫਾਈ, ਦੇਖ ਸਕਦੇ ਹੋ ਤੁਸੀਂ। ਸੋ ਸਫਾਈ
ਸਫਾਈ ਕਰਨ ਨੂੰ ਹੈ ਕੀ ਇੱਥੇ? ਇੱਕ ਤਾਂ ਕਮਰਾ, ਇੱਕ ਬੈੱਡ ਆ, ਉਹੀ ਚਾਦਰ ਝਾੜ ਕੇ ਉਹਦੇ ਤੇ ਵਿਛਾ ਦੇ ਤੇ ਮਾੜਾ ਜਿਹਾ ਝਾੜੂ ਕੱਢ ਦੇ। ਸਫਾਈ ਕਰਨ ਨੂੰ ਹੈ ਕੀ ਇੱਥੇ? ਤੂੰ ਕਿਹੜਾ ਆਪਦੇ ਸਹੁਰੇ ਘਰੇ ਬੈਠੀ ਆਂ ਵੀ ਇੱਥੇ ਚਾਰ ਪੰਜ ਕਮਰੇ ਆ, ਸਾਰਿਆਂ 'ਚ ਪਹਿਲਾਂ ਝਾੜੂ ਕੱਢਣਾ, ਪੋਚਾ ਲਾਉਣਾ, ਫਿਰ ਡਸਟਿੰਗ ਕਰਨੀ। ਇੱਕ ਕਮਰਾ।
ਆਉਂਗੀ ਕਿਉਂਕਿ ਮੇਰੇ ਬਹੁਤ ਸਾਰੇ ਕੱਪੜੇ ਧੋਣ ਵਾਲੇ ਪਏ ਆ, ਹੋਰ ਵੀ ਸਮਾਨ ਜਿਵੇਂ ਕੌਮ ਵਗੈਰਾ, ਕੰਘਾ, ਜ਼ਰੂਰੀ ਸਮਾਨ ਹੈ ਨਾ ਮੇਰਾ, ਇਸ ਕਰਕੇ ਨਿਊ ਪਲਾਂਟ 'ਚ ਸ਼ਿਫਟ ਹੋਇਆ, ਇਸ ਕਰਕੇ ਜ਼ਰੂਰੀ।
ਇਹ ਨਾ ਪੱਕਾ ਕਿਸੇ ਸਰਕਾਰੀ ਥਾਂ ਤੇ ਫਿਰਦੇ ਆ, ਕਿਸੇ ਧਰਮਸ਼ਾਲਾ ਦੇ ਵਿੱਚ ਇਹਨਾਂ ਨੇ ਕਮਰਾ ਕਿਰਾਏ ਤੇ ਲਿਆ ਹੋਊਗਾ, ਕਿਉਂਕਿ ਤੁਸੀਂ ਪਿੱਛੇ ਵੀਡੀਓ 'ਚ ਦੇਖਿਆ ਹੋਊਗਾ ਹਰੇਕ ਕਮਰੇ ਦੇ ਉੱਤੇ ਨੰਬਰ ਲਿਖਿਆ ਹੋਇਆ। ਤੇ ਇਹ ਪੱਕਾ ਉਸ ਜਗ੍ਹਾ ਤੇ ਰਹਿੰਦੇ ਹੋਣਗੇ ਜਿੱਥੇ ਭਈਏ ਵੀ ਆ ਕੇ ਕਿਰਾਏ ਤੇ ਰਹਿੰਦੇ ਆ।
ਵਨ ਉਸ ਤੋਂ ਬਾਅਦ ਮੈਂ ਆਪਣਾ ਮਾਰਕੀਟ ਲਈ ਬਾਹਰ ਆ ਗਈ ਸੀ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਿਊ ਆਪਣਾ ਸ਼ਿਫਟ ਹੋਈ ਸੀਗੀ, ਹੈ ਨਾ, ਤਾਂ ਕਾਫੀ ਸਾਰਾ ਸਮਾਨ ਸੀ ਜਿਸ ਦੀ
ਆਹ ਵੇਖ ਲਓ, ਅਜੇ ਹਫ਼ਤਾ ਹੋਇਆ ਨਹੀਂ ਵਿਆਹ ਨੂੰ ਤੇ ਬਾਹਰ ਕੱਲੀ ਤੁਰੀ ਵੀ ਫਿਰਦੀ ਆ ਸਮਾਨ ਲੈਣ। ਤੇ ਇੱਥੇ ਸਾਡੇ ਵਰਗੀਆਂ ਜਿਨ੍ਹਾਂ ਦੇ ਵਿਆਹ ਨੂੰ 5-5 ਸਾਲ ਹੋ ਗਿਆ ਤੇ ਜਿੰਨਾ ਚਿਰ ਘਰ ਵਾਲਾ ਨਾਲ ਨਹੀਂ ਤੁਰਦਾ ਓਨਾ ਚਿਰ ਘਰੋਂ ਬਾਹਰ ਨਹੀਂ ਨਿਕਲਦੀਆਂ ਵੀ ਹਾਂ ਜਾਏਂਗਾ ਤਾਂ ਨਾਲ ਸਮਾਨ ਲੈਣ ਜਾਵਾਂਗੇ, ਨਹੀਂ ਤਾਂ ਆਹ ਬੈਠੀਆਂ ਅਸੀਂ ਵੀ ਫਿਰ ਕੱਲੀਆਂ ਨਹੀਂ ਜਾਂਦੀਆਂ। ਤੇ ਕੱਲੀ ਤੁਰੀ ਫਿਰਦੀ ਹੈ ਮਾਂ ਦੀ ਧੀ ਬੇਗਾਨੇ ਸ਼ਹਿਰ ਦੇ ਵਿੱਚ।
ਸੋ ਗਾਇਸ, ਬਾਕੀ ਤੁਸੀਂ
ਇਹ ਪਹਿਲਾਂ ਬੜਾ ਕਹਿੰਦੀ ਹੁੰਦੀ ਸੀਗੀ ਵੀ ਹਾਂ ਜਿਹੜਾ ਇਹਨੂੰ ਨਾ ਚੂੜਾ ਪਾਉਣ ਦਾ ਚਾਅ ਸ਼ੌਂਕ ਆ ਵੀ ਹਾਂ ਇਹਦੇ ਚੂੜਾ ਬਾਹਾਂ 'ਚ ਪਾਇਆ ਹੀ ਹੋਵੇ ਲੱਥੇ ਨਾ। ਤੇ ਹੁਣ ਵਿਆਹ ਨੂੰ ਹਫ਼ਤਾ ਨਹੀਂ ਹੋਇਆ, ਥੋੜ੍ਹੇ ਕੁ ਦਿਨ ਵਿਆਹ ਨੂੰ ਹੋਇਆ ਤੇ ਇਹਨੇ ਚੂੜਾ ਲਾਹ ਵੀ ਦਿੱਤਾ। ਚੂੜਾ ਕਿੱਥੇ, ਬੰਗਾਂ ਵੀ ਹੈ ਨਹੀਂ ਗਿਆ, ਨਾ ਕੋਈ ਸੁਰਖੀ ਨਾ ਬਿੰਦੀ, ਕੱਖ ਵੀ ਨਹੀਂ, ਆਈਂ ਫਿਰਦੀ ਹੈ ਜਿਵੇਂ ਉੱਥੇ ਆਪਦੇ ਪਿੰਡ ਫਿਰਦੀ ਹੁੰਦੀ ਸੀ ਘਰੇ। ਵੀ ਇਹ ਆਪਦੇ ਜਾਣੇ ਵਲੌਗ ਦੇ ਵਿੱਚ ਦਿਖਾਉਣਾ ਚਾਹੁੰਦੀ ਵੀ ਹਾਂ ਮੇਰਾ ਵਿਆਹ ਵਿਊ ਨਹੀਂ ਹੋਇਆ ਗਾ। ਵੀ ਕਈ ਲੋਕਾਂ ਨੂੰ ਜਿਨ੍ਹਾਂ ਨੂੰ ਪਤਾ ਲੱਗ ਗਿਆ ਲੱਗ ਗਿਆ, ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਉਹ ਇਹੀ ਵਹਿਮ ਦੇ ਵਿੱਚ ਰਹਿਣ ਵੀ ਹਾਂ ਇਹ ਊਂ ਪਾਸੇ ਜਾ ਕੇ ਰਹਿੰਦੀ ਪਈ ਹੈ ਵੀ ਇਹਦਾ ਵਿਆਹ ਵਿਊ ਨਹੀਂ ਹੋਇਆ ਗਾ। ਪਰ ਜਿੰਨੀ ਛੇਤੀ ਤੇਰੀ ਖਬਰ ਉੱਡਦੀ ਹੈ ਸੋਸ਼ਲ ਮੀਡੀਆ 'ਤੇ, ਉਨੀ ਛੇਤੀ ਮੈਂ ਕਹਿੰਦੀ ਇੱਥੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਿਹੜੇ ਉਹ ਕਾਰਨਾਮੇ ਕਰਦੇ ਉਹਨਾਂ ਦੀਆਂ ਨਹੀਂ ਉੱਡਦੀਆਂ।
ਆਪਣਾ ਪਿੰਡ ਤੋਂ ਇੱਥੇ ਆਈ, ਚਾਹੇ ਜਿੱਦਾਂ ਵੀ ਹੈ, ਆਪਣਾ ਵਲੋਗਿੰਗ ਵਗੈਰਾ ਕਰ ਰਹੀ ਹਾਂ ਫਸਟ ਟਾਈਮ।
ਮੈਂ ਪਿੰਡ ਤੋਂ ਇੱਥੇ ਆਈ, ਚਾਹੇ ਜਿੱਦਾਂ ਵੀ ਆਈ ਹਾਂ, ਇੱਥੇ ਆ ਕੇ ਮੈਂ ਵਲੋਗਿੰਗ ਕਰ ਰਹੀ ਹਾਂ ਫਸਟ ਟਾਈਮ। ਜਿੱਦਾਂ ਵੀ ਨਹੀਂ ਆਈਗੀ, ਭੱਜ ਕੇ ਆਈ ਹਾਂ। ਉਹ ਵੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜਵੀਂ ਵਾਰ। ਪੰਜਵੀਂ ਵਾਰ ਇਹ ਕਾਂਡ ਕਰ ਚੁੱਕੀ ਆ ਤੂੰ। ਤੇ ਫੇਰ ਵੀ ਬੇਸ਼ਰਮਾ ਵਾਂਗੂ ਵਲੌਗ ਤੇ ਵਲੌਗ ਪਾਈ ਜਾਂਦੀ ਆ, ਵਲੌਗ ਤੇ ਵਲੌਗ ਪਾਈ ਜਾਂਦੀ ਆ। ਪਤਾ ਨਹੀਂ ਕੀ ਸੋਚ ਕੇ ਰੀਲਸ ਪਾਈ ਜਾਂਦੀ ਆ, ਜਿਹਦੇ ਵਿੱਚ ਚੂੜਾ ਪਾਇਆ ਵਾ ਤੇਰੇ ਤੂੰ, ਉਹ ਕੀ ਸੰਧੂਰ ਲਵਾਈ ਜਾਂਦੀ ਆ ਆਪਦੇ, ਸੁਰਖੀ ਐਡੀ ਗੂੜ੍ਹੀ ਥੱਪੀ ਵੀ ਆ, ਪਤਾ ਨਹੀਂ ਕੀ ਸੋਚ ਕੇ ਪਾਈ ਜਾਂਦੀ, ਸ਼ਰਮ ਨਹੀਂ ਆਉਂਦੀ ਗੀ।
ਹਾਂਜੀ ਗਾਇਜ਼, ਹੁਣ ਥੋੜ੍ਹਾ ਜਿਹਾ ਮੈਂ ਪੱਖਾ ਜ਼ਿਆਦਾ ਤੇਜ਼ ਸੀ, ਇਸ ਕਰਕੇ ਵੋਇਸ ਕਵਰ ਕਰ ਰਹੀ ਹਾਂ, ਜ਼ਿਆਦਾ ਸ਼ੋਰ ਆ ਰਿਹਾ ਸੀਗਾ। ਸੋ
ਆਓ ਦੇਖ ਲਓ ਹਰਮਨ, ਇਹਨਾਂ ਦੇ ਨਾਲ ਕੋਈ ਹੋਊਗਾ ਹੋਰ ਕੋਈ ਮੁੰਡਾ, ਤੇ ਉਹਨੂੰ ਵਿਚਾਰਾ ਹੱਥ ਨਾਲ ਕਹੀ ਜਾਂਦਾ ਵੀ ਹਾਂ ਪਾਸੇ ਹੋ ਜਾ, ਇੱਧਰ ਆਇਆ ਵੀਡੀਓ ਦੇ ਵਿੱਚ ਨਾ, ਵੀ ਕਿਤੇ ਐਂ ਨਾ ਲੱਗੇ ਸਾਰਿਆਂ ਨੂੰ ਵੀ ਹਾਂ ਇਹ ਤੇਰੇ ਨਾਲ ਆਈ ਹੈ, ਇਹ ਮੇਰੇ ਨਾਲ ਆ, ਕਿਤੇ ਲੋਕਾਂ ਨੂੰ ਵਹਿਮ ਹੋ ਜੇ। ਪਰ ਭਰਾਵਾ, ਇਹ ਤੇਰੇ ਨਾਲ ਆਈ ਹੈ ਜਾਂ ਤੇਰੇ ਨਾਲ ਦੇ ਮੁੰਡੇ ਦੇ ਨਾਲ ਆਈ ਹੈ, ਗੱਲ ਇੱਕੋ ਹੀ ਆ। ਕਿਉਂਕਿ ਇਹਦਾ ਪਤਾ ਵੀ ਕੋਈ ਨਹੀਂ ਗਾ, 15-20 ਦਿਨ ਤੇਰੇ ਨਾਲ ਤੇ ਬਾਅਦ 'ਚ ਫਿਰ ਉਹਦੇ ਨਾਲ ਹੋ ਜੇ, ਤੇ 15-20 ਦਿਨ ਉਹਦੇ ਨਾਲ ਰਹਿ ਕੇ ਬਾਅਦ 'ਚ ਫਿਰ ਕਿਸੇ ਹੋਰ ਨਾਲ ਹੋ ਜੇ। ਇਸ ਕਰਕੇ ਚਾਹੇ ਤੇਰੇ ਨਾਲ ਆਈ ਹੈ ਚਾਹੇ ਉਹਦੇ ਨਾਲ ਆਈ ਹੈ, ਗੱਲ ਤਾਂ ਇੱਕੋ ਹੀ ਆ, ਬਸ ਆ ਗਈ ਆ, ਦੋਨਾਂ ਨਾਲ ਹੀ ਆ ਗਈ ਇੱਕ ਹਿਸਾਬ ਨਾਲ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰਾਈਸ ਬਹੁਤ ਜ਼ਿਆਦਾ ਯੰਮੀ ਯੰਮੀ ਸੀ, ਤਾਂ ਮੈਂ ਰੱਜ ਕੇ ਆਪਣਾ ਰੋਟੀ ਖਾ
ਮੈਂ ਰੱਜ ਕੇ ਆਪਣੀ ਰੋਟੀ ਖਾਧੀ, ਖਾਣਾ ਖਾਧਾ, ਤੇ ਰੋਟੀ ਤਾਂ ਤੇਰੇ ਕੋਲ ਹੈ ਹੀ ਨਹੀਂ ਹੈਗੀ, ਇਕੱਲੇ ਚੌਲ ਆ, ਤੇ ਰੋਟੀ ਕਿੱਥੋਂ ਆ ਗਈ ਵਿੱਚ? ਕਿ ਰੋਟੀ ਦੀਆਂ ਛੋਟੀਆਂ ਛੋਟੇ ਛੋਟੇ ਟੁਕੜੇ ਕਰਕੇ, ਬਰਕੀਆਂ ਕਰਕੇ ਛੋਟੀਆਂ ਛੋਟੀਆਂ ਵਿੱਚ ਚੌਲਾਂ ਦੇ ਪਾਈਆਂ ਸੀਗੀਆਂ।
ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਘਰੇ ਨਹੀਂ ਰਹਿਣਾ ਗਾ, ਯਾਨੀ ਕਿ ਮੈਂ ਹੁਣ ਬਾਹਰ ਰਿਹਾ ਕਰੂੰਗੀ ਆਪਣਾ।
ਤੇ ਉਹ ਤਾਂ ਪਤਾ ਹੀ ਸਾਰਿਆਂ ਨੂੰ ਹੁਣ ਜਿਹੜਾ ਕਾਂਡ ਕਰਕੇ ਆਈ, ਛੇਤੀ ਘਰੇ ਵੜਨ ਵਾਲੀ ਤਾਂ ਹੈ ਨਹੀਂ ਗੀ। ਹਾਂ, ਪਰ ਮਹੀਨਾ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਸ਼ਾਇਦ ਮਹੀਨਾ ਦੋ ਮਹੀਨਾ ਰਹੇਂਗੇ ਇਹਦੇ ਨਾਲ, ਪਰ ਫਿਰ ਬਾਅਦ 'ਚ ਘਰੇ ਚਲੀ ਜਾਏਂਗੀ। ਪਰ ਕੁੱਤੇ ਦੇ ਵੱਢੇ ਤੇਰੇ ਘਰ ਵਾਲੇ ਹੋਣਗੇ ਜੇ ਬਾਅਦ 'ਚ ਤੈਨੂੰ ਘਰੇ ਵਾੜ ਲੈਣਗੇ। ਚੱਲ ਪਹਿਲਾਂ ਤਾਂ ਵਾੜ ਲਿਆ, ਫਿਰ ਵੀ ਠੀਕ ਸੀਗਾ ਵੀ ਚੱਲ ਆਪਦੀ ਸਮਝ ਕੇ ਵੀ ਹਾਂ ਕੁੜੀ ਆ ਸਾਡੀ। ਪਰ ਜੇ ਹੁਣ ਵੀ ਤੈਨੂੰ ਉਹ ਰੱਖਣਗੇ, ਘਰੇ ਵਾੜਨਗੇ, ਤਾਂ ਫਿਰ ਕੁੱਤੇ ਦੇ ਵੱਢੇ ਆ ਉਹ ਪੂਰੇ।
ਸੋ ਸ਼ਿਫਟ ਜਿੱਦਾਂ ਕਿ ਹੋਈ ਆ ਹੌਲੀ ਹੌਲੀ ਕਰਕੇ, ਦੇਖੋ ਇੱਕਦਮ ਕੁਛ ਵੀ ਨਹੀਂ ਹੁੰਦਾ ਗਾ, ਹੈ ਨਾ, ਵੀ ਇੱਕਦਮ ਸਾਰਾ ਕੁਛ ਆ ਜਾਂਦਾ।
ਹਾਂ, ਮੰਨਿਆ ਵੀ ਸਾਰਾ ਕੁਛ ਇੱਕੋ ਦਮ ਨਹੀਂ ਹੁੰਦਾ ਗਾ, ਹੌਲੀ ਹੌਲੀ ਹੁੰਦਾ। ਆਪਾਂ ਜੋ ਕੁਛ ਵੀ ਕਰਨਾ, ਕੋਈ ਕੰਮ ਕਰਨਾ ਜਾਂ ਕੋਈ ਘਰੇ ਚੀਜ਼ ਲਿਆਉਣੀ, ਹੌਲੀ ਹੌਲੀ ਪਲੈਨਿੰਗ ਦੇ ਨਾਲ ਸਾਰਾ ਕੁਛ ਹੁੰਦਾ। ਪਰ ਤੇਰਾ ਭੱਜਣਾ ਉਹ ਤਾਂ ਇੱਕੋ ਦਮ ਹੀ ਹੋ ਜਾਂਦਾ, ਇੱਕੋ ਦਮ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਕਦੋਂ ਕੀ ਹੋ ਗਿਆ ਕੀ ਨਹੀਂ ਹੋ ਗਿਆ। ਤੇਰੀ ਤਾਂ ਉਹ ਗੱਲ ਆ, ਅੱਖਾਂ ਝਪਕਣ ਦੀ ਦੇਰ ਹੁੰਦੀ ਹੈ, ਨਾਲ ਦੀ ਨਾਲ ਤੂੰ ਕਾਂਡ ਕਰ ਦਿੰਦੀ ਹੈ।
बात तो सही है।
ਮਾਰਕੀਟ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਡਰੈਸ ਦੇਖੂੰਗੀ ਆਪਣੀ। ਇੱਕ ਸੂਟ ਲੈਣਾ ਸੀ, ਨਾਈਟ ਸੂਟ ਲੈਣਾ ਸੀ, ਬਟ ਮੈਂ ਇੱਥੇ
ਨਾਈਟ ਸੂਟ ਉਹ ਤੂੰ ਕੀ ਕਰਨਾ ਵਾ? ਚੱਲ ਮੰਨਿਆ ਤੈਨੂੰ ਨਾਈਟ ਸੂਟ ਚਾਹੀਦਾ ਸੀਗਾ, ਉਦੋਂ ਚਾਹੀਦਾ ਸੀਗਾ ਜਦੋਂ ਤੂੰ ਸਤਿਗੁਰ ਚਾਹਲ ਨਾਲ ਜਾਂ ਜਿਹੜੇ ਹੋਰ ਤੂੰ ਬਣਾਏ ਸੀ ਉਹਨਾਂ ਨਾਲ ਔਨਲਾਈਨ ਚੈਟਿੰਗ ਕਰਦੀ ਸੀਗੀ, ਠੀਕ ਹੈ। ਚੈਟਿੰਗ ਸਮਝ ਗਏ ਸਾਰੇ ਜਾਣੇ, ਫਿਰ ਇੰਨੇ ਤਾਂ ਹੈ ਨਹੀਂ ਗੇ ਵੀ ਕਿਸੇ ਨੂੰ ਕੋਈ ਗੱਲ ਸਮਝ ਨਾ ਲੱਗੂਗੀ। ਤੇ ਨਾਈਟ ਡਰੈਸ ਤੈਨੂੰ ਉਦੋਂ ਚਾਹੀਦੀ ਸੀ, ਹੁਣ ਜਦੋਂ ਤੂੰ ਹਰਮਨ ਦੇ ਨਾਲ ਆਈ ਗਈ ਆ ਹਰਮਨ ਦੇ ਕੋਲ, ਫਿਰ ਤੂੰ ਨਾਈਟ ਡਰੈਸ ਕੀ ਕਰਨੀ ਹੈ?
ਕੋਈ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਸਾਰਿਆਂ ਨੂੰ ਹੀ ਪਤਾ ਜਦੋਂ ਇਹ ਚੈਟ ਦੇ ਵਿੱਚ ਹੀ ਨਹੀਂ ਟਲਦੀ ਸੀਗੀ ਤਾਂ ਹੁਣ ਕੋਲ ਜਾ ਕੇ ਟਲ ਜੂਗੀ, ਪੁੱਛਣ ਵਾਲਾ ਹੋਵੇ ਭਲਾ।
ਕਰਾਇਆ ਤਾਂ ਇੱਥੋਂ ਫਿਰ ਮੈਂ ਆਪਣਾ ਪਰਫਿਊਮ ਲਿਆ।
ਮੁੰਡਿਆਂ ਵਾਲਾ ਪਰਫਿਊਮ ਚੱਕੀ ਫਿਰਦੀ ਆ। ਊਂ ਆਖੇ ਮੈਂ ਕੋਰਸ ਕੀਤਾ ਵਾ, ਤੈਨੂੰ ਇਹ ਨਹੀਂ ਪਤਾ ਵੀ ਕਿਹੜਾ ਮੁੰਡਿਆਂ ਵਾਲਾ ਤੇ ਕਿਹੜਾ ਕੁੜੀਆਂ ਵਾਲਾ ਪਰਫਿਊਮ ਆ। ਵੈਸੇ ਇਹਦੇ ਵਿੱਚ ਕੋਰਸ ਦੀ ਵੀ ਕੀ ਗੱਲ ਆ, ਜਿਹੜੀਆਂ ਅਨਪੜ੍ਹ ਕੁੜੀਆਂ ਫਿਰਦੀਆਂ, ਪੜ੍ਹੀਆਂ ਲਿਖੀਆਂ ਨਹੀਂ ਗੀਆਂ, ਉਹਨਾਂ ਨੂੰ ਵੀ ਪਤਾ ਹੋਊਗਾ ਵੀ ਹਾਂ ਆਹ ਮੁੰਡਿਆਂ ਵਾਲਾ ਪਰਫਿਊਮ ਆ ਤੇ ਆਹ ਕੁੜੀਆਂ ਵਾਲਾ।
ਦੇਖ ਸਕਦੇ ਹੋ ਕਿ ਨਾਸ਼ਤਾ ਆ ਗਿਆ ਸੀ, ਨਾਸ਼ਤਾ ਖਾ ਰਹੀ ਸੀ, ਨਾਲ ਨਾਲ ਚਾਹ ਪੀ ਰਹੀ ਸੀਗੀ। ਤਾਂ ਮੈਂ ਸੋਚਿਆ ਅੱਜ ਰੂਮ ਦੀ ਸਫਾਈ ਕਰਦੇ ਹਾਂ।
ਰੋਜ਼ ਹੀ ਵਲੌਗ ਦੇ ਵਿੱਚ ਕਹਿ ਦਿੰਦੀ ਆ ਵੀ ਹਾਂ ਰੂਮ ਦੀ ਸਫਾਈ ਕਰਨੀ ਹੈ, ਰੂਮ ਦੀ ਸਫਾਈ ਕਰਨੀ ਹੈ। ਇੱਕ ਤਾਂ ਰੂਮ ਆ ਕਰਦੀ ਆਏ ਜਿਵੇਂ ਦਸਾਂ ਘਰਾਂ ਜਿੰਨਾ ਵੱਡਾ ਇੱਕ ਰੂਮ ਹੁੰਦਾ ਇਹਨਾਂ ਦਾ, ਤੇ ਬਹੁਤ ਔਖਾ ਵੀ ਰੋਜ਼ ਥੋੜ੍ਹਾ ਥੋੜ੍ਹਾ ਸਫਾਈ ਕਰਦੀ ਹੈ ਇਹ। ਚਾਰ ਗਿੱਠਾਂ ਦਾ ਰੂਮ ਨਹੀਂ ਗਾ ਤੁਹਾਡਾ ਤੇ ਰੋਜ਼ ਕੰਜਰਖਾਨਾ ਵਲੌਗ ਦੇ ਵਿੱਚ ਪਾਈ ਰੱਖੂਗੀ, ਅੱਜ ਮੈਂ ਰੂਮ ਦੀ ਸਫਾਈ ਕਰਨੀ ਹੈਗੀ।
ਬਹੁਤ ਸਾਰਾ ਸਮਾਨ ਹੈ ਪਿੰਡ ਪਿਆ ਹੋਇਆ ਹੈ ਨਾ, ਜਿੱਦਾਂ ਕਿ ਮੇਕਅਪ ਸਮਾਨ, ਹੋਰ ਵੀ ਮੇਰੇ ਕੱਪੜੇ ਵੀ ਬਹੁਤ ਕੁਛ ਹੈ। ਤਾਂ ਥੋੜ੍ਹਾ ਟਾਈਮ ਬਾਅਦ ਉਹ ਵੀ ਸਾਰਾ ਸਮਾਨ ਆ ਜਾਏਗਾ।
ਆਖੇ ਥੋੜ੍ਹਾ ਜਿਹਾ ਸਮਾਨ ਮੇਰਾ ਪਿੰਡ ਪਿਆ ਵਾ, ਮੇਰਾ ਮੇਕਅਪ ਤੇ ਮੇਰੇ ਕੱਪੜੇ ਥੋੜ੍ਹੇ ਟਾਈਮ ਬਾਅਦ ਉਹ ਆ ਜਾਣਗੇ। ਮੈਂ ਕਹਿੰਦੀ ਹਾਂ ਸਿਰੇ ਦੇ ਕੁੱਤੇ ਦੇ ਵੱਢੇ ਹੋਣਗੇ, ਉਹੋ ਜਿਹੇ ਸਮਾਨ ਨੂੰ ਅੱਗ ਨਾ ਲਾਉਣਗੇ, ਇਹਦੇ ਕੋਲ ਭੇਜਣਗੇ ਸਮਾਨ। ਸਿੱਟੋ ਬਾਹਰ ਰੂੜੀ ਤੇ ਲੀੜਾ ਲੱਤਾ, ਇਹਦਾ ਮੇਕਅਪ ਸ਼ੇਕਅਪ ਜੋ ਕੁਛ ਵੀ ਆ।
ਇਹ ਚੀਜ਼ ਦੀ ਲੋੜ ਆ, ਇਹ ਚੀਜ਼ ਦੀ ਲੋੜ ਆ, ਤਾਂ ਹੌਲੀ ਹੌਲੀ ਕਰਕੇ ਸਭ ਕੁਛ ਬਣਦਾ ਆ। ਬਾਕੀ
ਹੈ ਡੰਗਰ ਖੋਤੇ ਦਿਮਾਗ ਦੀ, ਐਂ ਤਾਂ ਪਤਾ ਵੀ ਆਹ ਕਾਂਡ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਇਹਦੀ ਪਲੈਨਿੰਗ ਕਿਵੇਂ ਕਰਨੀ ਹੈ, ਕਿਵੇਂ ਨਹੀਂ ਕਰਨੀ, ਇਹ ਸਾਰਾ ਕੁਛ ਤਾਂ ਪਤਾ, ਪਰ ਡੰਗਰੇ ਤੈਨੂੰ ਇਹ ਨਹੀਂ ਪਤਾ ਕਿ ਬੈੱਡ ਤੇ ਝਾੜੂ ਕੌਣ ਮਾਰਦਾ ਹੁੰਦਾ। ਵੈਸੇ ਤੂੰ ਕਹਿੰਦੀ ਆ ਵੀ ਤੇਰਾ ਵਿਆਹ ਹੋ ਗਿਆ ਵਾ, ਤੂੰ ਕੀ ਕਹਿੰਦੀ ਆ, ਸਾਰੇ ਪੰਜਾਬ ਨੂੰ ਹੀ ਪਤਾ ਲੱਗ ਗਿਆ ਵੀ ਹਾਂ ਤੇਰਾ ਵਿਆਹ ਹੋ ਗਿਆ। ਹੁਣ ਤੂੰ ਦੱਸੇ ਨਾ ਦੱਸੇ ਤਾਂ ਵੀ ਤੇਰੀ ਖਬਰ ਬਾਹਰ ਨਿਕਲ ਹੀ ਆਉਂਦੀ ਆ। ਤੇ ਜਿਹੜੇ ਹਿਸਾਬ ਨਾਲ ਤੇਰੇ ਹਾਲ ਚਾਲ ਆ ਨਾ, ਤੂੰ ਬਣੀ ਫਿਰਦੀ ਆ, ਮੈਨੂੰ ਐਂ ਲੱਗਦਾ ਵੀ ਹਰਮਨ ਇੱਕ ਕੰਮ ਵਾਲੀ ਬਾਈ ਲਿਆਇਆ ਹੁੰਦਾ।
ਇੱਕ ਰੂਮ ਦੇ ਵਿੱਚ ਹੀ ਜਿਵੇਂ ਕਹਿ ਸਕਦੀ ਹਾਂ ਇੱਕ ਵਾਰੀ ਐਡਜਸਟ ਕਰਨਾ ਆਪਣਾ ਸਭ ਕੁਛ ਹੌਲੀ ਹੌਲੀ ਕਰਕੇ। ਦੂਸਰਾ ਪਲਾਂਟ ਵਗੈਰਾ ਸ਼ਿਫਟ ਜਾਏ ਉੱਧਰ ਆਪਣਾ ਮੈਂ ਸੈਟਿੰਗ ਆਪਣਾ ਕਰੂੰਗੀ।
ਆ ਜਿਹੜਾ ਇਹਨੇ ਕਿਹਾ ਨਾ ਵੀ ਫਿਲਹਾਲ ਇੱਕ ਕਮਰੇ ਦੇ ਨਾਲ ਹੀ ਸਾਰਨਾ ਪਊਗਾ, ਬਾਅਦ 'ਚ ਵੇਖਾਂਗੇ, ਸ਼ਿਫਟ ਕਰਾਂਗੇ। ਇੱਥੇ ਇਹ ਨਾ ਸੋਚਿਓ ਤੁਸੀਂ ਵੀ ਇਹ ਰੂਮ ਸ਼ਿਫਟ ਕਰਨਗੇ ਆਪਦਾ, ਵੀ ਇੱਥੋਂ ਸ਼ਿਫਟ ਹੋ ਕੇ ਕਿਤੇ ਹੋਰ ਰਹਿਣ ਲੱਗ ਜਾਣਗੇ, ਵਧੀਆ ਕਮਰਾ ਲੈ ਲੈਣਗੇ, ਘਰ ਬਾਰ ਖਰੀਦ ਲੈਣਗੇ। ਨਾ, ਇਹਦੇ ਕਹਿਣ ਦਾ ਮਤਲਬ ਆ ਵੀ ਜਿੰਨਾ ਟਾਈਮ ਇਹ ਹਰਮਨ ਨੂੰ ਖਾ ਨਹੀਂ ਲੈਂਦੀ ਗੀ, ਓਨਾ ਟਾਈਮ ਇਹਦੇ ਕੋਲ ਆ, ਬਾਅਦ 'ਚ ਇਹਦੇ ਕੋਲ, ਹਰਮਨ ਦੇ ਕੋਲੋਂ ਸ਼ਿਫਟ ਹੋ ਕੇ ਕਿਸੇ ਹੋਰ ਦੇ ਕੋਲ ਚੱਲ ਜੂਗੀ ਇਹ।
ਤੁਸੀਂ ਦੇਖ ਸਕਦੇ ਹੋ ਮੈਂ ਅੱਛੇ ਤਰ੍ਹਾਂ ਝਾੜੂ ਲਗਾਇਆ, ਨਾਲ ਨਾਲ ਮੈਂ ਵਲੌਗ ਬਣਾ ਰਹੀ ਸੀ ਤਾਂ।
ਨਹੀਂ ਬੀਬਾ, ਝਾੜੂ ਤੂੰ ਮਾਰ ਰਹੀ ਸੀਗੀ, ਝਾੜੂ ਤੂੰ ਕੱਢ ਰਹੀ ਸੀਗੀ ਤੇ ਵਲੌਗ ਹਰਮਨ ਬਣਾ ਰਿਹਾ ਸੀਗਾ।
ਮੈਂ ਆਪਣਾ ਕੱਪੜੇ ਵਾਸ਼ ਕਰ ਰਹੀ ਸੀ ਸਾਰੇ, ਕਾਫੀ ਮੇਰੇ ਲੋਅਰਾਂ ਸ਼ਰਟ ਸੀ ਤਾਂ ਮੈਂ ਵਾਸ਼ ਕਰ ਰਹੀ ਸੀ।
ਅੱਛਾ, ਐਦਾਂ ਵਾਸ਼ ਕਰ ਰਹੀ ਸੀਗੀ। ਪਤਾ ਨਹੀਂ ਸਾਫ਼ ਪਾਣੀ ਆ ਕਿ ਵਿੱਚ ਸਰਫ ਪਾਈ ਆ, ਵਿੱਚ ਮਾੜਾ ਜਿਹਾ ਪਾ ਕੇ ਦੋ ਕੁ ਵਾਰ ਕੱਢ ਕੇ ਪਾ ਕੇ ਤੇ ਨਿਚੋੜ ਕੇ ਪਾਸੇ ਰੱਖ ਦਿੰਦੀ ਆ। ਇੱਦਾਂ ਕੱਪੜੇ ਧੋਤੇ ਜਾਂਦੇ ਆ?
ਨਹੀਂ, ਜੇ ਤੂੰ ਵਿਆਹ ਤੋਂ ਪਹਿਲਾਂ, ਇੱਥੇ ਆਉਣ ਤੋਂ ਪਹਿਲਾਂ ਜੇ ਕੰਮ ਧੰਦਾ ਕਰਨ ਲੱਗੀ ਸੀਗੀ, ਸਿੱਖਣ ਲੱਗੀ ਸੀਗੀ, ਤੇ ਚੱਜ ਨਾਲ ਤਾਂ ਸਿੱਖ ਲੈਂਦੀ। ਹੁਣ ਇਹ ਤਾਂ ਹੈ ਨੀ ਗਾ ਵੀ ਖੜ੍ਹੇ ਪੈਰ ਤੈਨੂੰ ਹਰਮਨ ਇੱਥੇ ਵਾਸ਼ਿੰਗ ਮਸ਼ੀਨ ਲਿਆ ਕੇ ਦੇ ਦੂਗਾ ਵੀ ਹਾਂ, ਉਹਦੇ ਵਿੱਚ ਧੋ ਲਿਆ ਕਰ। ਕਿਤੇ ਨਾ ਮੇਰੀ ਪਿਆਰੀ ਜਿਹੀ ਮਹਿਕਪ੍ਰੀਤ ਦੇ ਹੱਥ ਨਾ ਗੰਦੇ ਹੋ ਜਾਣ, ਖਰਾਬ ਨਾ ਹੋ ਜਾਣ।
ਇੱਕ ਵਾਰੀ ਥੋੜ੍ਹਾ ਜਿਹਾ ਔਖਾ ਹੋਊਗਾ, ਯਾਨੀ ਕਿ ਬਾਅਦ ਦੇ ਵਿੱਚ ਹੌਲੀ ਹੌਲੀ ਕਰਕੇ ਆਪੇ ਸੈਟਿੰਗ ਹੋ ਜੂਗੀ।
ਸਿੱਖ ਰਿਹਾ ਹਰਮਨ ਵੀ, ਹੌਲੀ ਹੌਲੀ ਸਿੱਖ ਰਿਹਾ, ਦੂਜੇ ਵਲੋਗਰਾਂ ਵਾਂਗੂ ਇਹ ਵੀ ਸਿੱਖ ਰਿਹਾ ਵੀ ਹਾਂ, ਆਪਦੀ ਜਨਾਨੀ ਕਿਵੇਂ ਸੋਸ਼ਲ ਮੀਡੀਆ ਤੇ ਵੇਚਣੀ ਹੈ। ਜੇ ਨਹੀਂ ਯਕੀਨ ਤਾਂ ਸਕਰੀਨ ਤੇ ਦੇਖ ਲਓ ਤੁਸੀਂ, ਸਕਰੀਨਸ਼ਾਟ ਲਾਈ ਦਿੰਨੀ ਆ ਮੈਂ। ਮਹਿਕ ਤਾਂ ਪਹਿਲਾਂ ਹੀ ਉਹੋ ਜਿਹੀ ਸੀਗੀ, ਹਰਮਨ ਨੂੰ ਵੀ ਹੁਣ ਹੌਲੀ ਹੌਲੀ ਵੱਲ ਆਉਂਦਾ ਜਾਂਦਾ ਵੀ ਹਾਂ, ਕਿਵੇਂ ਉਹਨੂੰ ਮੈਂ ਵੇਚਣਾ ਸੋਸ਼ਲ ਮੀਡੀਆ ਤੇ, ਕਿਵੇਂ ਨਹੀਂ।
ਤੁਸੀਂ ਪਹਿਲਾਂ ਦੇਖਦੇ ਸੀ ਪਿੰਡ ਵਿੱਚ ਹੈ ਨਾ, ਉੱਦਾਂ ਹੀ ਮੇਰੇ ਇੱਥੇ ਵੀ ਵਲੋਗ ਤੁਹਾਨੂੰ ਡੇਲੀ ਮਿਲਣਗੇ।
ਨਵਾਂ ਵਿਆਹਿਆ ਜੋੜਾ ਇੱਕੋ ਥਾਲ ਦੇ ਵਿੱਚ ਖਾ ਰਿਹਾ, ਸ਼ਾਇਦ ਹੱਥ ਨਹੀਂ ਦਿਖਿਆ ਕਿਸੇ ਨੂੰ ਹਰਮਨ ਦਾ। ਇੱਕ ਪਾਸੇ ਖੂੰਜੇ ਦੇ ਵਿੱਚ ਹਰਮਨ ਚੌਲ ਖਾਈ ਜਾਂਦਾ।
ਜੀਨਸ ਸੀ ਤਿੰਨ, ਤਾਂ ਮੈਂ ਤਿੰਨਾਂ ਨੂੰ ਹੀ ਅੱਛੇ ਤਰ੍ਹਾਂ ਵਾਸ਼ ਕੀਤਾ ਹੋਇਆ ਸੀ। ਬਾਕੀ ਮੇਰੇ ਸਾਰੇ ਸੂਟ ਕੱਲ੍ਹ ਹੋ ਗਏ ਸੀ ਵਾਸ਼ ਹੈ ਨਾ, ਤਾਂ ਇਹ ਬਸ ਮੇਰੀਆਂ ਜੀਨਸ ਸੀ ਅਤੇ then.
ਨਹੀਂ, ਇਹ ਪੱਕਾ ਤੇਰੀਆਂ ਹੀ ਜੀਨਾਂ ਸੀਗੀਆਂ, ਪਰ ਮੈਨੂੰ ਨਹੀਂ ਲੱਗਦਾ ਗਾ। ਇਹ ਜੀਨਾਂ ਹਰਮਨ ਦੀਆਂ ਤੇ ਨਾਲ ਜਿਹੜਾ ਇੱਕ ਮੁੰਡਾ ਫਿਰਦਾ ਉਹਦੀਆਂ। ਤੇ ਜੇ ਕਿਸੇ ਨੂੰ ਨਹੀਂ ਯਕੀਨ ਤਾਂ ਮੈਂ ਤੁਹਾਨੂੰ ਸਬੂਤ ਹੁਣੇ ਦੇ ਦਿੰਨੀ ਆ।
ਹਾਂਜੀ ਗਾਇਜ਼, ਹੁਣ ਥੋੜ੍ਹਾ ਜਿਹਾ ਮੈਂ ਪੱਖਾ ਜ਼ਿਆਦਾ ਤੇਜ਼ ਸੀ, ਇਸ ਕਰਕੇ ਵੋਇਸ ਕਵਰ ਕਰ ਰਹੀ ਹਾਂ, ਜ਼ਿਆਦਾ ਸ਼ੋਰ ਆ ਰਿਹਾ ਸੀਗਾ। ਸੋ
ਆ ਦੇਖ ਲਿਆ, ਆ ਪਿਛਲੇ ਦਿਨ ਦਾ ਵਲੌਗ ਆ ਜਿੱਥੇ ਸ਼ਾਪਿੰਗ ਕਰਨ ਗਈ ਸੀਗੀ, ਜਿੱਥੇ ਨਾ ਟਾਈਟਲ 'ਚ ਲਿਖਿਆ ਨਾ ਵੀ ਘਰ ਵਾਸਤੇ ਜਿਹੜਾ ਜ਼ਰੂਰੀ ਸਮਾਨ ਸੀ ਉਹ ਖਰੀਦਣ ਮੈਂ ਬਾਜ਼ਾਰ ਗਈ, ਉਸ ਵਲੌਗ ਦੀ ਇਹ ਕਲਿੱਪ ਆ। ਤੇ ਉੱਥੇ ਜਿਹੜਾ ਇਹਨਾਂ ਦੇ ਨਾਲ, ਇਹਦੇ ਨਾਲ ਇੱਕ ਤਾਂ ਹਰਮਨ ਆ ਤੇ ਇਹਨਾਂ ਦੋਨਾਂ ਦੇ ਨਾਲ ਜਿਹੜਾ ਇੱਕ ਮੁੰਡਾ ਫਿਰਦਾ ਉਹਦੀ ਪੈਂਟ ਆ ਇਹ। ਤੇ ਕਹਿੰਦੀ ਪਈ ਆ ਮੇਰੀਆਂ ਜੀਨਾਂ ਸੀਗੀਆਂ, ਉਹ ਮੈਂ ਧੋਣੀਆਂ ਸੀ, ਜੀਨਾਂ, ਜੀਨਸ। ਤੇ ਹਜੇ ਰੁਕੋ, ਇੱਥੇ ਨਹੀਂ ਵੀਡੀਓ ਖਤਮ ਹੁੰਦੀ, ਤੁਹਾਨੂੰ ਦੋ ਕੁ ਚੀਜ਼ਾਂ ਹੋਰ ਦਿਖਾਉਣੇ ਆ।
ਇੱਥੋਂ ਤੱਕ ਸਕੂਲ ਦੇ ਪ੍ਰਿੰਸੀਪਲ ਨੇ ਵੀ ਮਹਿਕ ਨੂੰ ਪ੍ਰਪੋਜ਼ ਕੀਤਾ ਸੀ। ਜਦੋਂ ਹੀ ਹਰਮਨ ਨੂੰ ਪਤਾ ਲੱਗਿਆ ਤੇ ਹਰਮਨ ਨੇ ਲੜਾਈ ਪਾ ਲਈ ਸੀ ਪ੍ਰਿੰਸੀਪਲ ਨਾਲ।
ਆਹ ਦੇਖ ਲਓ, ਜੱਸ ਜਵੰਦਾ ਵੀਰ ਨੇ ਅੱਜ ਵੀਡੀਓ ਪਾਈ ਆ, ਉਹਦੇ ਵਿੱਚ ਵੀਰ ਨੇ ਕੁਛ ਕੁ ਸਬੂਤ ਦਿੱਤੇ ਆ ਵੀ ਕਿਵੇਂ ਇਹਨੇ ਸਾਰੀ ਪਲੈਨਿੰਗ ਕੀਤੀ ਸੀ ਪਹਿਲਾਂ ਹੀ। ਜਦੋਂ ਲਵ ਗਿੱਲ ਨਾਲ ਭੱਜੀ ਸੀਗੀ, ਉਹਦੇ ਕੋਲ ਗਈ ਸੀ, ਉਦੋਂ ਦੀ ਕਿਤੇ ਇਹਦੀ ਪਲੈਨਿੰਗ ਸੀਗੀ ਵੀ ਹਾਂ, ਜਦੋਂ 18 ਸਾਲਾਂ ਦੀ ਹੋ ਜਾਊਂਗੀ ਮੈਂ ਕਾਂਡ ਕਰ ਦੂੰਗੀ, 18 ਸਾਲਾਂ ਦੀ ਹੋ ਗਈ ਆ। ਤੇ ਉਹਦੇ ਵਿੱਚ ਵੇਖ ਲਓ, ਇੱਕ ਚੈਟ ਆਈ ਆ ਵੀ ਇਹਨੂੰ ਪ੍ਰਿੰਸੀਪਲ ਨੇ ਵੀ ਪ੍ਰਪੋਜ਼ ਕੀਤਾ ਸੀਗਾ ਵੀ ਇੰਨੀ ਇਹ ਸਕੂਲ ਦੇ ਵਿੱਚ ਬਦਨਾਮ ਸੀਗੀ, ਟੀਚਰਸ ਵੀ ਕਹਿੰਦੇ ਸੀਗੇ ਵੀ ਹਾਂ, ਇਹ ਕੁੜੀ ਬਹੁਤ ਤੇਜ਼ ਆ। ਤੇ ਜਿਹਨੇ ਸਕੂਲ ਵਿੱਚ ਪ੍ਰਿੰਸੀਪਲ ਨਹੀਂ ਛੱਡਿਆ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੱਥੇ ਬਾਕੀਆਂ ਨੂੰ ਛੱਡੂਗੀ ਉਹ ਫਿਰ। ਜੇ ਪ੍ਰਿੰਸੀਪਲ ਨਹੀਂ ਇਹਦੇ ਸਾਹਮਣੇ ਕੋਈ ਚੀਜ਼ ਤੇ ਫਿਰ ਬਾਕੀ ਜਿਹੜੇ ਹੈਗੇ ਉਹ ਕਿਹੜੇ ਖੇਤ ਦੀ ਮੂਲੀ ਹੈ ਇਹਦੇ ਲਈ।
बात तो सही है।
लेकिन एक सेकंड।
ਪਹਿਲਾਂ ਮਹਿਕ ਘਰੇ ਆਈ ਆ ਇਹਦੇ, ਹਰਮਨ ਦੇ, ਠੀਕ ਆ। ਹਰਮਨ
अभी मजा आएगा ना भिड़ू।
ਆਹ ਦੇਖ ਲਓ, ਇੱਥੇ ਹੁਣ ਕੀ ਲਿਖਿਆ ਵੀ ਆਹ ਕਾਂਡ ਕਰਨ ਤੋਂ ਪਹਿਲਾਂ ਮੁਸ਼ਕੀ ਹਰਮਨ ਦੇ ਘਰੇ ਜਾਂਦੀ ਰਹੀ ਹੈ ਤੇ ਉਹਦੀ ਮੰਮੀ ਤੇ ਉਹਦਾ ਭਰਾ ਘਰੇ ਹੈ ਨਹੀਂ ਸੀਗੇ, ਉਹ ਬਿਆਸ ਵਾਲੇ ਜਿਹੜੇ ਸਤਸੰਗ ਆ ਉੱਥੇ ਗਏ ਵੇ ਸੀਗੇ। ਤੇ ਇੱਕ ਵਾਰ ਫਿਰ ਆ ਗਈ ਉੱਤੇ, ਮੰਮੀ ਫੜ ਲਿਆ ਉਹਨੇ, ਇਹ ਲਾਈ ਬੈਠੇ ਸੀ ਜੁਗਾੜ ਆਪਦਾ। ਵੀ ਇੱਕ ਪਾਸੇ ਹਾਸਾ ਵੀ ਆਉਂਦਾ ਤੇ ਇੱਕ ਪਾਸੇ ਵੀ ਸੋਚ ਕੇ ਵੇਖੋ ਸ਼ਰਮ ਵਾਲੀ ਗੱਲ ਆ ਵੀ ਚੱਲ ਮੁਸ਼ਕੀ ਤਾਂ ਮੰਨਿਆ ਬੇਸ਼ਰਮ ਹੈਗੀ ਆ, ਉਹ ਤਾਂ ਚੈਟਾਂ ਦੇ ਵਿੱਚ ਨਹੀਂ ਛੱਡਦੀ ਸੀਗੀ ਬੰਦੇ ਨੂੰ, ਤੇ ਜੇ ਕੋਲ ਜਾ ਵੜੂਗੀ ਤੇ ਫੇਰ ਬਖਸ਼ ਦੂਗੀ ਇਹ ਅਗਲੇ ਨੂੰ ਹੈ। ਤੇ ਵੀ ਹਰਮਨ ਵੀ ਉਹ ਕਿਵੇਂ ਘਰੇ ਫਿਰਦਾ ਹੋਊਗਾ ਇੰਨੇ ਦਿਨ, ਕਿਵੇਂ ਰਹਿੰਦਾ ਹੋਊਗਾ, ਸ਼ਰਮ ਨਾ ਆਉਂਦੀ ਹੋਊਗੀ ਵੀ ਹਾਂ ਮਾਤਾ ਨੇ ਐਂ ਕਰਕੇ ਐਂ ਫੜ ਲਿਆ ਸਾਨੂੰ।
ਉਹਨੇ ਵੀ ਮਹਿਕ ਕਾ ਵਰਕਾ ਪਾੜਿਆ ਹੋਇਆ ਇਹੀ ਚੱਕਰਾਂ ਕਰਕੇ।
ਲੋ ਬਾਈ, ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਹਾਂ ਮਹਿਕ ਆ ਜਿਹੜੀ ਮੁਸ਼ਕੀ ਆ, ਉਹਨਾਂ ਨਾਲ ਕੋਈ ਵਰਤਦਾ ਨਹੀਂ ਗਾ, ਕਦੇ ਉਹਨਾਂ ਦੇ ਘਰੇ ਕੋਈ ਆਉਂਦਾ ਜਾਂਦਾ ਨਹੀਂ ਵੇਖਿਆ, ਨਾ ਹੀ ਕਦੇ ਵੀ ਕਿਸੇ ਆਂਢੀ ਗੁਆਂਢੀ ਦੇ ਘਰੇ ਗਏ ਆ ਸੁੱਖ ਦੇ ਦੁੱਖ ਦੇ, ਹੈ ਨਾ ਵੀ। ਨਹੀਂ ਤਾਂ ਪਿੰਡ 'ਚ ਹੁੰਦਾ ਅਗਲਾ, ਊਂ ਭਲਾ ਹੀ ਨਾ ਜਾਵੇ, ਕਿਸੇ ਦੇ ਖੁਸ਼ੀ ਦਾ ਮੌਕਾ ਹੋਵੇ ਜਾਂ ਗਮੀ ਦਾ ਮੌਕਾ ਹੋਵੇ ਅਗਲਾ ਜਾਂਦਾ ਹੀ ਆ। ਪਰ ਨਹੀਂ, ਇਹ ਨਾ ਕਿਸੇ ਦੇ ਗਏ ਤੇ ਨਾ ਇਹਨਾਂ ਦੇ ਘਰੇ ਕੋਈ ਆਇਆ, ਠੀਕ ਆ। ਤੇ ਹੁਣ ਤਾਂ ਇਹ ਗੱਲ ਬਾਹਰ ਹੀ ਨਿਕਲ ਆਈ ਆ, ਪਹਿਲਾਂ ਤਾਂ ਆਪਾਂ ਹੀ ਕਹਿੰਦੇ ਹੁੰਦੇ ਸੀਗੇ, ਹੁਣ ਤਾਂ ਨਿਕਲੀ ਆਈ ਆ ਬਾਹਰ ਵੀ ਹਾਂ ਦਾਦੇ ਨੇ ਵਰਕਾ ਪਾੜਿਆ ਵਾ, ਵੀ ਮਰਦੇ ਮਰਨ ਜਿਉਂਦੇ ਜਿਉਣ, ਭੁੱਖੇ ਮਰਨ ਤਿਹਾਏ ਮਰਨ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਗਾ। ਕਿਉਂ? ਕਿਉਂਕਿ ਮੁਸ਼ਕੀ ਦੇ ਕਾਂਡ ਹੀ ਇਹੋ ਜਿਹੇ ਸੀਗੇ ਭਾਈ, ਨਹੀਂ ਟਿਕਣ ਵਾਲੀ ਗੀ ਮੁਸ਼ਕੀ। ਬੰਦਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਇੱਕ ਵਾਰ ਦੇਖਦਾ ਹੁੰਦਾ, ਦੋ ਵਾਰ ਦੇਖਦਾ ਹੁੰਦਾ, ਬੰਦਾ ਕਿੰਨੀ ਕੁ ਵਾਰ ਮੂੰਹ ਵੱਲ ਵੇਖੀ ਜਾਊਗਾ। ਮੈਂ ਕਹਿੰਦੀ ਹਾਂ ਬੇਸ਼ਰਮ ਆ, ਸਿਰੇ ਦੇ, ਸਿਰੇ ਦੇ ਕੁੱਤੇ ਦੇ ਵੱਢੇ ਆ ਇਹਦੇ ਮਾਂ ਪਿਓ, ਸਿਰੇ ਦੇ, ਜਿਹੜੇ ਇੰਨਾ ਕੁਛ ਹੋਣ ਤੋਂ ਬਾਅਦ ਵੀ ਇਹੋ ਜਿਹੀ ਨੂੰ ਘਰੇ ਬਿਠਾ ਕੇ ਰੱਖਿਆ। ਸਿਰਫ ਘਰੇ ਬਿਠਾ ਕੇ ਨਹੀਂ ਰੱਖਿਆ, ਪੂਰੀ ਖੁੱਲ੍ਹ ਦਿੱਤੀ, ਸ਼ਹਿਰ ਬਾਜ਼ਾਰ ਆਉਂਦੀ ਜਾਂਦੀ ਸੀ, ਇਕੱਲੀ ਸਕੂਟਰੀ ਲੈ ਕੇ ਦੇਤੀ, ਫਿਰ ਵਲੋਗਿੰਗ ਪੂਰਾ ਕਰਦੀ ਸੀਗੀ। ਇਹਦੇ ਇਕੱਲੀ ਕੋਲ ਹੀ ਦੋ ਦੋ ਫੋਨ ਸੀਗੇ ਆਪਦੇ, ਵੀ ਪੂਰੀ ਖੁੱਲ੍ਹ ਦੇ ਕੇ ਰੱਖੀ ਸੀ। ਸਿਰੇ ਦੇ ਕੁੱਤੇ ਦੇ ਵੱਢੇ ਇਹਦੇ ਘਰ ਦੇ, ਨਹੀਂ ਤਾਂ ਇਹੋ ਜਿਹੀ ਨੂੰ ਵੱਢ ਕੇ ਨੀਹਾਂ ਦੇ ਵਿੱਚ ਦੱਬ ਨਾ ਦਿੰਦੇ ਵੀ ਹਾਂ ਇੱਕ ਵਾਰ ਹੋ ਗਿਆ, ਦੋ ਵਾਰ ਹੋ ਗਿਆ, ਹੁਣ ਵਾਰ ਵਾਰ ਥੋੜ੍ਹਾ। ਤੇ ਹੁਣ ਵੀ ਸਿਰੇ ਦੇ ਡੰਗਰ ਬੇਸ਼ਰਮ ਹੋਣਗੇ ਜੇ ਹੁਣ ਜੇ ਘਰੇ ਆ ਗਈ ਤੈਨੂੰ ਵਾੜ ਲੈਣਗੇ ਤਾਂ। ਮੈਂ ਤਾਂ ਕਹਿੰਦੀ ਹਾਂ ਸਭ ਤੋਂ ਪਹਿਲਾਂ ਤੌਣੀ ਹੈ ਜਿਹੜੀ ਮੁਸ਼ਕੀ ਦੇ ਮਾਂ ਪਿਓ 'ਤੇ ਲੱਗਣੀ ਚਾਹੀਦੀ ਹੈ, ਵੱਧ ਤੋਂ ਵੱਧ ਤਾਂ ਇਹਦੀ ਮਾਂ 'ਤੇ ਲੱਗਣੀ ਚਾਹੀਦੀ ਹੈ, ਕਿਉਂਕਿ ਖੁੱਲ੍ਹ ਤਾਂ ਇਹਨਾਂ ਨੇ ਦਿੱਤੀ ਸੀਗੀ। ਜੇ ਇਹਦਾ ਪਿਓ ਕੰਮ ਕਰ ਲੈਂਦਾ, ਨਾ ਇਹਦੀ ਕਮਾਈ 'ਤੇ ਰਹਿੰਦਾ, ਤਾਂ ਫਿਰ ਕਿੱਥੋਂ ਇਹੋ ਜਿਹਾ ਕੁਛ ਕਰ ਲੈਂਦੀ। ਹਾਲਾਂਕਿ ਪਤਾ ਤਾਂ ਉਹਨਾਂ ਨੂੰ ਹੋਊਗਾ ਵੀ ਹਾਂ ਇਹ ਕੁਛ ਨਾ ਕੁਛ ਕਰੂਗੀ, ਪਰ ਕਦੋਂ ਕਰੂਗੀ ਇਹਨਾਂ ਨੂੰ ਇਹਦੀ ਉਮੀਦ ਹੈ ਨਹੀਂ ਸੀਗੀ ਵੀ ਹਾਂ ਅਸੀਂ ਇੱਥੇ ਕਿਸੇ ਪ੍ਰੋਗਰਾਮ 'ਤੇ ਜਾਵਾਂਗੇ, ਫੰਕਸ਼ਨ 'ਤੇ ਜਾਵਾਂਗੇ ਤੇ ਉੱਥੋਂ ਕਾਂਡ ਕਰ ਜੂਗੀ। ਹੋਰ ਐਵੇਂ ਥੋੜ੍ਹਾ ਉੱਦਣ ਖੱਟਾ ਸੂਟ ਪਾ ਕੇ ਨਾਲ ਲਾਲ ਬੂਟ ਪਾਈ ਫਿਰਦੀ ਸੀਗੀ ਇਹ। ਨਹੀਂ ਤਾਂ ਕਿਸੇ ਪ੍ਰੋਗਰਾਮ 'ਤੇ ਜਾਣਾ ਹੋਵੇ ਤਾਂ ਖੱਟੇ ਸੂਟ ਦੇ ਨਾਲ ਲਾਲ ਬੂਟ ਕੌਣ ਪਾਉਂਦਾ ਹੁੰਦਾ ਹੈ? ਫਿਰ ਅਗਲਾ ਸੈਂਡਲ ਪਾਉਂਦਾ, ਹੀਲਸ ਪਾਉਂਦਾ ਹੈ, ਟੌਰ ਸ਼ੌਰ ਕੱਢ ਕੇ ਜਾਂਦਾ, ਪਰ ਇਹ ਤਾਂ ਲਾਲ ਬੂਟ, ਕਿਉਂਕਿ ਇਹਨੂੰ ਪਤਾ ਸੀਗਾ ਵੀ ਇਹਨੇ ਇਹ ਕਾਂਡ ਕਰਨਾ, ਫਿਰ ਭੱਜਣਾ ਸੌਖਾ ਹੋ ਜਾਊਗਾ ਨਾ ਬੂਟਾਂ ਦੇ ਨਾਲ। ਜੇ ਹੀਲਸ ਪਾਊਗੀ ਤਾਂ ਫਿਰ ਤੁਰਨਾ ਔਖਾ, ਭੱਜਣਾ ਤਾਂ ਬਹੁਤ ਦੂਰ ਦੀ ਗੱਲ। ਅਗਲੀ ਘਰੋਂ ਹੀ ਪੂਰੀ ਪਲੈਨਿੰਗ ਕਰਕੇ ਗਈ ਸੀਗੀ।
ਹਾਂਜੀ, ਆਪਣੀ ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਦੱਸ ਦਵਾਂ ਵੀ ਕਮਲ ਪਟਿਆਲਾ ਹੁਣ ਨਹੀਂ ਟਲਦੀ ਪਈ, ਨਹੀਂ ਹਟਦੀ ਪਈ, ਵਾਰੀ-ਵਾਰੀ ਪੰਗੇ ਲਈ ਜਾਂਦੀਆਂ ਨੇ। ਫਿਰ ਸਟ੍ਰਾਈਕ ਮਾਰੀ ਹੈ ਮੇਰੇ ਚੈਨਲ ਤੇ, ਮੇਰੇ ਦੋਨੇ ਚੈਨਲਾਂ ਤੇ ਸਟ੍ਰਾਈਕਾਂ ਮਾਰੀ ਜਾਂਦੀ ਹੈ। ਤੇ ਮੈਂ ਲੱਗੀ ਹਾਂ ਹੁਣ ਹੈਕਰ ਵੀਰੇ ਦੀ ਹੈਲਪ ਲੈਣ। ਤੇ ਜੇ ਮੇਰੀਆਂ ਸਟ੍ਰਾਈਕਾਂ ਰਿਮੂਵ ਹੋਣ ਤੋਂ ਬਾਅਦ ਇਹਦਾ ਚੈਨਲ ਬੰਦ ਹੁੰਦਾ ਜਾਂ ਕੋਈ ਵੀ ਇਫੈਕਟ ਪੈਂਦਾ ਇਹਦੇ ਚੈਨਲ ਤੇ, ਉਹਦੀ ਜ਼ਿੰਮੇਵਾਰ ਮੈਂ ਜਾਂ ਕੋਈ ਵੀ ਨਹੀਂ ਗਾ, ਇਹਦੇ ਜ਼ਿੰਮੇਵਾਰ ਇਹ ਖੁਦ ਹੋਣਗੇ, ਕਿਉਂਕਿ ਇਹਨਾਂ ਨੂੰ ਬਹੁਤ ਵਾਰ ਕਹਿ ਤਾ ਵੀ ਹਾਂ ਸਟ੍ਰਾਈਕਾਂ ਵਾਪਸ ਲੈ ਲਓ, ਲੈ ਲਓ, ਪਰ ਇਹ ਬੰਦੇ ਬਣਨ ਵਾਲੇ ਹੈ ਨਹੀਂ, ਟਲਦੇ ਹੈ ਨਹੀਂ ਗੇ। ਤੇ ਹਾਂਜੀ, ਕਰਦੇ ਹਾਂ ਵੀਡੀਓ ਨੂੰ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।